ਵੇਖੋ, ਇੱਕ ਬਹੁਤ ਹੀ ਗੰਭੀਰ ਮਸਲੇ ਤੇ ਅੱਜ ਦਾ ਇਹ ਜਲ ਅਨਸ਼ਨ ਰੱਖਿਆ ਗਿਆ, ਜਲ ਸੱਤਿਆਗ੍ਰਹਿ, ਅਨਿਸ਼ਚਿਤਕਾਲੀਨ ਅਨਸ਼ਨ ਦਿੱਲੀ ਦੀ ਜਲ ਮੰਤਰੀ ਅਤੀਸ਼ੀ ਜੀ ਵੱਲੋਂ ਰੱਖਿਆ ਗਿਆ।
और ये इतनी बड़ी जो भीषण गर्मी की आपदा है, इससे लोगों को राहत मिल सके। लेकिन मैं आपके सामने ये बात रखना चाहता हूं
ਸਾਰੇ ਜਾਣਦੇ ਨੇ ਦਿੱਲੀ ਕੋਲ ਆਪਣਾ ਪਾਣੀ ਨਹੀਂ ਹੈਗਾ, ਪਾਣੀ ਵਾਸਤੇ ਦਿੱਲੀ ਜਿਹੜੇ ਗੁਆਂਢੀ ਸੂਬੇ ਨੇ ਉਹਨਾਂ ਤੇ ਡਿਪੈਂਡ ਕਰਦਾ ਹੈ।
कि देश के प्रधानमंत्री साहब ने ना तो इस बात पे कोई जवाब दिया और ऊपर से बीजेपी के लोगों के बयान आने लगे।
ਤੇ ਇਸ ਸਾਲ ਦੋ ਰਿਕਾਰਡ ਆਪਾਂ ਵੇਖੇ ਨੇ, ਇਹ ਗਰਮੀ ਦੇ ਨਵੇਂ ਰਿਕਾਰਡ ਵੇਖੇ ਨੇ, ਦੂਜਾ ਬੀਜੇਪੀ ਦੇ ਘਟੀਆ ਸੋਚ ਦੇ ਨਿਚਲੇ ਰਿਕਾਰਡ ਵੇਖੇ ਨੇ।
आज के न्यूज़पेपर में एक बीजेपी के बहुत ही वरिष्ठ नेता ने कहा
ਆ ਪਾਣੀ ਪਿਲਾਣਾ ਅਸੀਂ ਸਾਰੇ ਪੁੰਨ ਦਾ ਕੰਮ ਸਮਝਦੇ ਆ ਵੀ ਪਾਣੀ ਪਿਲਾਇਆ, ਛਬੀਲਾਂ ਲਾਉਂਦੇ ਆ, ਬਈ ਪੁੰਨ ਦਾ ਕੰਮ ਹੈ, ਪਿਆਸੇ ਨੂੰ ਪਾਣੀ ਪਿਲਾਈਏ, ਲੰਗਰ ਤੱਕ ਲਾਉਂਦੇ ਆ, ਪਰ ਪਾਣੀ ਰੋਕਣ ਤੋਂ ਘਟੀਆ ਤੇ ਪਾਪ ਵਾਲਾ ਕੰਮ ਕੋਈ ਨਹੀਂ ਹੋ ਸਕਦਾ।
कि हरियाणा सरकार से बात तो हो गई है, आप हरियाणा सरकार पे इस बात के लिए क्यों दबाव बना रहे हो कि पानी दिया जाए।
ਇਸ ਅਨਸ਼ਨ ਦੇ ਰਾਹੀਂ ਅਸੀਂ ਜਿੱਥੇ ਇੱਕ ਪਾਸੇ ਆ ਵਾਹਿਗੁਰੂ ਅੱਗੇ ਅਪੀਲ ਕਰ ਰਹੇ ਆ ਕਿ ਇਹਨਾਂ ਨੂੰ, ਬੀਜੇਪੀ ਵਾਲਿਆਂ ਨੂੰ ਸਦਬੁੱਧੀ ਦੇ, ਇਹਨਾਂ ਨੂੰ ਸਦਬੁੱਧੀ ਆਏਗੀ, ਲੋਕਾਂ ਦਾ ਪਾਣੀ ਰੋਕਣਾ ਬਹੁਤ ਗਲਤ ਕੰਮ ਹੈ।
मैं उस वरिष्ठ नेता से जो दिल्ली के सांसद भी हैं ये बात पूछना चाहता हूं कि आप दिल्ली के सांसद हैं, आप वही सांसद हैं जिन्हें दिल्ली के लोगों ने जिताकर भेजा।
ਉੱਥੇ ਹੀ ਦਿੱਲੀ ਵਾਲਿਆਂ ਦੇ ਹੱਕ ਵਾਸਤੇ ਜਿੱਥੇ ਸਾਰੀ ਕੋਸ਼ਿਸ਼ਾਂ ਕਰਕੇ ਵੇਖ ਲਈਆਂ, ਕੋਈ ਚਾਰਾ ਨਹੀਂ ਬਚਿਆ, ਤਾਂ ਅੱਜ ਦਿੱਲੀ ਦੀ ਜਲ ਮੰਤਰੀ ਇਸ ਅਨਸ਼ਨ ਤੇ ਬੈਠੇ ਨੇ।
आपके सात सांसदों को दिल्ली के लोगों ने भेजा इसलिए कि आप उनके लिए काम करेंगे, लेकिन उनकी प्यास बुझाने की बजाय आप हरियाणा सरकार के साथ खड़े हो गए, वो भी इसलिए क्योंकि वो बीजेपी की सरकार है।
ਆਪਾਂ ਸਾਰੇ ਉਹਨਾਂ ਦਾ ਸਾਥ ਦੇਣ ਵਾਸਤੇ ਖੜੇ ਹਾਂ। ਇਸ ਤੋਂ ਪਹਿਲਾਂ ਦਿੱਲੀ ਦੇ ਐਲਜੀ ਸਾਹਿਬ ਨੂੰ ਰਿਕੁਐਸਟ ਕੀਤੀ ਗਈ ਵਾਰ-ਵਾਰ, ਅਤੀਸ਼ੀ ਜੀ ਵੱਲੋਂ ਉਹਨਾਂ ਨੂੰ ਲੈਟਰ ਲਿਖੇ ਗਏ ਵੀ ਇਹਦਾ ਹੱਲ ਕੱਢੋ, ਹਰ ਦਿਨ ਲੱਖਾਂ ਦਿੱਲੀ ਵਾਲੇ ਪਰੇਸ਼ਾਨ ਹੋ ਰਹੇ ਨੇ। ਕੇਂਦਰੀ ਜਲ ਮੰਤਰੀ ਕੋਲ ਦਿੱਲੀ ਦੇ ਸਾਰੇ ਐਮਐਲਏ ਇਕੱਠੇ ਹੋ ਕੇ ਗਏ ਵੀ ਇਸ ਮਸਲੇ ਦਾ ਹੱਲ ਕੱਢੋ, ਸਮੱਸਿਆ ਬਹੁਤ ਗੰਭੀਰ ਹੈ, ਪਾਣੀ ਦੇ ਬਿਨਾਂ ਇੱਕ ਦਿਨ ਰਹਿਣਾ ਵੀ ਬਹੁਤ ਔਖਾ ਹੈ, ਕੁਝ ਘੰਟੇ ਰਹਿਣਾ ਵੀ ਬਹੁਤ ਔਖਾ ਹੈ ਇੰਨੀ ਗਰਮੀ ਵਿੱਚ, ਕੋਈ ਹੱਲ ਨਹੀਂ ਨਿਕਲਿਆ।
अरे आप पे धिक्कार है, जिन लोगों ने आपको वोट देकर यहाँ की दिल्ली की समस्याओं को सुलझाने के लिए भेजा, वो काम करने की बजाय आप पार्टी पार्टी खेल रहे हैं, आप बीजेपी बीजेपी खेल रहे हैं और काम नहीं करने दे रहे।
ਪ੍ਰਧਾਨ ਮੰਤਰੀ ਮੋਦੀ ਸਾਹਿਬ ਨੂੰ ਅਤੀਸ਼ੀ ਜੀ ਨੇ ਲੈਟਰ ਲਿਖਿਆ, ਕੋਈ ਜਵਾਬ ਨਹੀਂ ਆਇਆ, ਤੇ ਮਜਬੂਰਨ ਜਦੋਂ ਕੋਈ ਹੀਲਾ ਵਸੀਲਾ ਨਹੀਂ ਬਚਿਆ ਤਾਂ ਅੱਜ ਜਲ ਸੱਤਿਆਗ੍ਰਹਿ ਇੱਕ ਅਨਿਸ਼ਚਿਤਕਾਲੀਨ ਅਨਸ਼ਨ ਦਿੱਲੀ ਜਲ ਜਲ ਮੰਤਰੀ ਅਤੀਸ਼ੀ ਜੀ ਵੱਲੋਂ ਰੱਖਿਆ ਗਿਆ।
दूसरी चीज, इन्होंने पिछले एक हफ्ते से दिल्ली के जितने जल बोर्ड के ऑफिस हैं
सत्याग्रह की आपने बात करी, क्या लगता है कि इससे हल निकलता हुआ दिखाई देगा?
ਵੇਖੋ, ਸਾਨੂੰ ਉਮੀਦ ਹੈ, ਇਸ ਤੋਂ ਪਹਿਲਾਂ ਵੀ ਬਹੁਤ ਵਾਰੀ ਅਸੀਂ ਅਨਸ਼ਨ ਕਰਕੇ ਆਪਣੀ ਗੱਲ ਮਨਵਾਈ ਹੈ।
वहां जाके ड्रामा करके और जितने भी पानी के स्रोत हैं वहां जाके मटके फोड़े, पाइपलाइन तोड़ी, ऑफिस तोड़ दिए।
ਤੁਹਾਨੂੰ ਧਿਆਨ ਹੋਣਾ ਜਦੋਂ ਸੀਸੀਟੀਵੀ ਕੈਮਰੇ ਦਿੱਲੀ ਦੀ ਲੋਕਾਂ ਦੀ ਸੁਰੱਖਿਆ ਵਾਸਤੇ ਲੱਗਣੇ ਸੀ ਪੂਰੀ ਦਿੱਲੀ ਵਿੱਚ, ਤਾਂ ਵੀ ਐਲਜੀ ਸਾਹਿਬ ਨੇ ਇਹ ਕਹਿ ਕੇ ਰੋਕ ਦਿੱਤਾ ਸੀ ਵੀ ਇਹਦੇ ਨਾਲ ਤੇ ਦਿੱਲੀ ਵਾਲਿਆਂ ਦੀ ਸਿਕਿਉਰਿਟੀ ਬਰੀਚ ਹੋ ਜਾਏਗੀ।
और मुझे बड़ा खेद है कि इनके ऊपर कोई कार्रवाई नहीं हुई।
ਦਿੱਲੀ ਦੇ ਮੁੱਖ ਮੰਤਰੀ, ਦਿੱਲੀ ਦੇ ਡਿਪਟੀ ਸੀਐਮ, ਦਿੱਲੀ ਦੇ ਪੀਡਬਲਯੂਡੀ ਮਿਨਿਸਟਰ ਅੱਠ ਦਿਨ ਅੱਠ ਰਾਤਾਂ ਐਲਜੀ ਦੇ ਡਰਾਇੰਗ ਰੂਮ 'ਚ ਅਨਸ਼ਨ ਕਰਦੇ ਰਹੇ ਬਈ ਇਹ ਫਾਈਲ ਸਾਈਨ ਕਰੋ ਤਾਂ ਹੀ ਆਪਾਂ ਹਟਾਂਗੇ।
उससे दिल्ली की जनता को और पानी के गहरे संकट में इन्होंने डाल दिया। तो ये सवाल बहुत लाजमी है कि ये लोग दिल्ली की जनता से इतनी नफरत करते हैं, इनको सात सांसद जिताने के बावजूद भी ये दिल्ली के लोगों के लिए काम नहीं कर रहे हैं, ये दिल्ली के लोगों को प्रताड़ित करने का काम कर रहे हैं।
ਮਜਬੂਰਨ ਜਦੋਂ ਮੀਡੀਆ ਵਿੱਚ ਗੱਲ ਪੂਰੀ ਤਰ੍ਹਾਂ ਪਹੁੰਚ ਗਈ, ਜਦੋਂ ਐਲਜੀ ਸਾਹਿਬ ਦੀ ਥੂ ਥੂ ਹੋਣ ਲੱਗੀ, ਤਾਂ ਉਹਨਾਂ ਨੇ ਹਾਰ ਕੇ ਉਹ ਫਾਈਲ ਸਾਈਨ ਕੀਤੀ। ਤੇ ਸਾਨੂੰ ਅਨਸ਼ਨ ਦਾ ਹੀ ਸਹਾਰਾ ਹੈ ਤੇ ਸਾਨੂੰ ਪੂਰਾ ਵਿਸ਼ਵਾਸ ਹੈ ਜਦੋਂ ਗੱਲ ਲੋਕਾਂ ਤੱਕ ਪਹੁੰਚਦੀ ਹੈ, ਇਹਨਾਂ ਨੂੰ ਲੋਕਾਂ ਤੋਂ ਡਰ ਲੱਗਦਾ।
अगर ये अच्छे प्रधानमंत्री होते, ये अच्छे सांसद होते तो दिल्ली के लोगों
ਇਹਨਾਂ ਨੂੰ ਇਸ ਗੱਲ ਤੋਂ ਡਰ ਲੱਗਦਾ ਵੀ ਹੁਣ ਸਾਡੀ ਅਸਲੀਅਤ ਸਭ ਦੇ ਸਾਹਮਣੇ ਆ ਰਹੀ ਹੈ ਤੇ
लेकिन
की प्यास बुझाने का काम
ਇਹਦਾ ਵੀ ਸਾਨੂੰ ਜ਼ਰੂਰ ਰਿਸਪੌਂਸ ਮਿਲੇਗਾ।
हरियाणा के सिंचाई मंत्री कह रहे हैं कि तय तय जो पानी है उससे ज्यादा पानी दिया जा रहा है और दिल्ली सरकार इस पर राजनीति
करते, एक सौ बीस एमजीडी पानी की जगह डेढ़ सौ एमजीडी पानी लाने का काम करते। इन्होंने हथनी कुंड
ਵੇਖੋ, ਕੋਰਾ ਝੂਠ ਬੋਲ ਰਹੇ ਨੇ।
कर रही है।
बैराज से भी पानी रोक लिया।
ਅਸੀਂ ਬੀਜੇਪੀ ਵਰਗੀ ਘਟੀਆ ਸੋਚ ਰੱਖਣਾ ਵੀ ਨਹੀਂ ਚਾਹੁੰਦੇ ਕਿ ਜਿੱਥੇ ਲੋਕ ਪਰੇਸ਼ਾਨ ਹੋਣ ਤੇ ਅਸੀਂ ਰਾਜਨੀਤੀ ਕਰੀਏ।
और इन सब समस्याओं को देखते हुए जब कोई समाधान नहीं निकला तो अतीशी बहन ने, जो जल मंत्री हैं, उन्होंने ये निर्णय लिया और बापूजी से, उनके बापूजी से शिक्षा
ਇੱਦਾਂ ਦਾ ਕੰਮ ਬੀਜੇਪੀ ਕਰ ਸਕਦੀ, ਉਹਨਾਂ ਨੂੰ ਮੁਬਾਰਕ, ਪਰ ਉਹਨਾਂ ਨੂੰ ਅਪੀਲ ਵੀ ਕਰਦੇ ਆ ਕਿ ਇਹਨਾਂ ਪਾਪ ਨਾ ਕਮਾਓ। ਕਿਸੇ ਨੂੰ ਪਿਆਸਾ ਰੱਖਣ ਤੋਂ ਵੱਡਾ ਕੋਈ ਪਾਪ ਨਹੀਂ ਹੋ ਸਕਦਾ, ਕਿਸੇ ਨੂੰ ਪਾਣੀ ਪਿਲਾਉਣ ਤੋਂ ਵੱਡਾ ਕੋਈ ਪੁੰਨ ਵੀ ਨਹੀਂ ਹੋ ਸਕਦਾ, ਤੇ ਪਾਪ ਦੇ ਭਾਗੀਦਾਰ ਨਾ ਬਣੋ, ਪੁੰਨ ਦੇ ਭਾਗੀਦਾਰ ਬਣੋ।
अच्छा जरनैल जी, एक दूसरा सवाल ये है कि कल जिस तरीके से दिल्ली की रोज एवेन्यू कोर्ट ने अरविंद केजरीवाल को जमानत दी थी, आज हाई कोर्ट ने उस पर स्टे लगा दिया है, सुनवाई लगातार जारी है।
लेके ये निर्णय लिया कि दिल्ली के अंदर अब और कोई रास्ता नहीं बचा है, अब सिर्फ सत्य के लिए आग्रह होगा, अब सिर्फ अनशन होगा।
ਵੇਖੋ, ਸੁਣਵਾਈ ਚੱਲ ਰਹੀ ਹੈ। ਆ ਸਾਨੂੰ ਲੱਗਦਾ ਕਿ ਜਿਸ ਤਰੀਕੇ ਈਡੀ ਦਾ ਦੁਰਉਪਯੋਗ ਬੀਜੇਪੀ ਕਰ ਰਹੀ ਹੈ, ਉਹਨੂੰ ਬਾਜ਼ ਆਉਣਾ ਚਾਹੀਦਾ ਹੈ।
और देखते हैं कि ये देश से ऊपर जो
ਦੇਸ਼ ਤੇ ਇੱਕ ਫਤਵਾ ਸੁਣਾਇਆ ਕਿ ਅਸੀਂ ਤਾਨਾਸ਼ਾਹੀ ਦੇ ਖਿਲਾਫ ਹਾਂ, ਹੁਣ ਤੇ ਬਾਜ਼ ਆ ਜਾਣਾ ਚਾਹੀਦਾ, ਨਹੀਂ ਤੇ ਫਿਰ ਬੀਜੇਪੀ ਵਾਪਸ ਦੋ ਸੀਟਾਂ ਤੇ ਆਏਗੀ।
भी अब लड़ाई लड़ी जाएगी।
ਹਜੇ ਕੋਰਟ ਦੇ, ਰਾਊਜ਼ ਐਵਨਿਊ ਕੋਰਟ ਦੇ ਆਰਡਰ ਤੱਕ ਨਹੀਂ ਅਪਲੋਡ ਹੋਏ ਸੀ, ਉਸ ਤੋਂ ਪਹਿਲਾਂ ਈਡੀ ਪਹੁੰਚ ਗਈ ਸਟੇ ਲੈਣ ਵਾਸਤੇ। ਫਿਲਹਾਲ ਹਾਈ ਕੋਰਟ ਵਿੱਚ ਮਾਮਲਾ ਸੁਣਵਾਈ ਜਾਰੀ ਹੈ ਤੇ ਸਾਨੂੰ ਆਸ ਹੈ ਕਿ ਦੇਸ਼ ਦੀ ਜੋ ਨਿਆਂ ਪਾਲਿਕਾ ਹੈਗੀ, ਉਸ ਤੇ ਲੋਕਾਂ ਦਾ ਵਿਸ਼ਵਾਸ ਬਣਾਏ ਰੱਖਣ ਵਾਸਤੇ ਜੋ ਵੀ ਜੱਜ ਸਾਹਿਬਾਨ ਨੇ ਬਹੁਤ ਹੀ ਚੰਗਾ ਫੈਸਲਾ ਸੁਣਾਉਣਗੇ ਤੇ ਜੋ ਬੇਲ ਨਿਚਲੀ ਅਦਾਲਤ ਨੇ ਗ੍ਰਾਂਟ ਕੀਤੀ ਹੈ, ਜਿਸ 'ਚ ਕਿਹਾ ਵੀ ਕੋਈ ਸਬੂਤ ਹੀ ਨਹੀਂ ਹੈਗਾ, ਤੇ ਉਹਨੂੰ ਕਾਇਮ ਰੱਖੇਗੀ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।